ਲਓ ਜੀ ਬਾਈ, ਛਤਰੀ ਖੋਲਤੀ 575 ਦੀ। ਹਾਂਜੀ ਸਰ, ਰੋਟੀ ਉੱਪਰ ਨਾ ਚੜ ਜੀ।
ਨਹੀਂ ਚੜਦਾ ਉੱਪਰ, ਲੜ ਦੇ।
ਬਾਕੀ ਬਾਈ ਹਲੇ ਤਾਰਾਂ ਆ ਭਾਖੜਾ ਵੀ ਸਹੀ
ਉਧਰ ਜਾਣਾ ਤਾਂ ਉਹਦੇ ਮਗਰਾੜ ਵੱਲ ਤਾਂ
ਉਹ ਦੇਖਤਾ ਜਾਣਾ ਮੈਨੂੰ, ਕੰਮ ਤਾਂ ਸਾਰਾ ਗਲਤ ਹੋ
ਕਰਨਾ।
ਉਹ ਹਲਕਾ ਜਿਹਾ।
ਗਿਆ। ਵਾਹ, ਆ ਦੂਈ ਲਾਈਟ ਵੀ ਲਾਈ ਹੈ।
ਯਾ ਮਾਰ ਜੀ ਆ।
ਚਲਮਲ ਚਲਮਲ ਹੈ। ਲਓ ਜੀ ਬਾਈ, ਪ੍ਰਧਾਨ ਬਾਈ ਸ਼ਟਰਿੰਗ ਛੱਡਣ ਆਇਆ ਪਿਆ ਏ। ਪ੍ਰਧਾਨ ਜੀ, ਆਪਣੇ ਪਿੰਡ ਸ਼ਟਰਿੰਗ ਦਾ ਫਾਇਦਾ ਚੱਲਿਆ ਪਿੰਡ
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹਨੇ ਬਹੁਤ ਫਾਇਦਾ ਬਾਈ।
ਬਾਈ, ਜਿੰਨੇ ਵੀ ਲਾਗਬਾਸ ਘਰ ਪੈਂਦੇ, ਲਪਾਈ ਹੁੰਦੀ ਆ, ਛੋਟੇ ਮੋਟੇ ਬੜੇ ਕੰਮ ਵੀ ਨੇੜੇ ਸਰੀ ਜਾਂਦਾ।
ਨੇੜੇ ਸਰੀ ਜਾਂਦਾ।
ਚੱਲਿਆ ਪਿੰਡ ਬਾਈ, ਸ਼ਟਰਿੰਗ ਪੈ ਜਾਂਦੀ ਆ।
ਨਾਲੇ ਇੱਕ ਹੋਰ ਹੈ, ਲੋਹੇ ਦੀ ਵੀ ਆ, ਦੂਈ ਵੀ ਆ।
ਹਾਈ। ਅੱਛਾ, ਆਹ ਜਿਹੜੀ ਸ਼ਟਰਿੰਗ ਕਰੀ ਵੀ ਫਟ, ਇਹ ਬਹੁਤ ਵਧੀਆ ਲੱਗੀ ਮੈਨੂੰ।
ਹਾਂ, ਉੱਪਰ ਚੱਲ 30 ਮਿੰਟ ਤੋਂ ਚੌਥੀ ਵਜੇ ਨਹੀਂ ਮਰਜ਼ੀ ਲੈ ਜਾ।
ਆਹ ਸ਼ਟਰਿੰਗ ਨਵੀਂ ਆਈ ਹੈ।
ਹਾਂ।
ਲਓ ਜੀ ਬਾਈ, ਨੰਬਰ ਲਿਖ ਕੇ ਉੱਪਰ ਲਾ ਦਿੱਤਾ। ਓਕੇ ਆ ਹੁਣ। ਹੁਣ ਆਪਣਾ ਸੈਂਟਰ ਲੋਕ ਲਾ ਦੇ ਇਹਨੂੰ, ਚੱਲੀਏ ਫਿਰ। ਸੈਂਟਰ ਲੋਕ ਲਾ ਦੇ, ਚੱਲੀਏ।
ਜਿਹਨੇ ਆਉਣਾ ਹੋਊਗਾ ਫੋਨ ਕਰ ਲੂੰਗਾ।
ਹਾਂ ਬਾਈ, ਹਲੇ ਖੜਾ ਕੇ ਅਸੀਂ ਖੜੇ ਹੀ ਤੇ ਉਰੇ ਬੰਦਾ ਆਇਆ, ਕਹਿੰਦਾ ਬਾਈ ਖੁੰਡ ਪਟਾਉਣਾ ਪੜ ਦੂੰਗੇ। ਮੈਂ ਕਿਹਾ ਬਾਈ ਜੋ ਮਰਜੀ ਜੀ। ਬਾਈ ਰਾਮਗੜੀਏ ਬਾਈ ਦੁਕਾਨ ਪਾਏ। ਹਾਂਜੀ ਮਨੀ ਬਾਈ।
ਵਧੀਆ ਵੀਰੇ।
ਹਾਂਜੀ ਵੀਰੇ, ਛੱਜਾ ਤਾਰਤਾ
ਵਧੀਆ ਵੀਰੇ। ਚੱਜਾ ਲਾਤਾ ਵੀਰੇ ਹੁਣ।
ਇਹ ਬਾਈ, ਥੋੜਾ ਜਿਹਾ ਖੜਵਾ ਤੇਰਾ ਸਿਰ ਜਾ, ਏਦਾਂ ਵੀ ਸੋਹਣਾ ਲੱਗਦਾ ਰਿਸ਼ਤਾ ਬਾਈ।
ਵਿਚਲੀ ਗੱਲ
ਸਹੀ ਲੱਗਦਾ।
ਤੇਰੇ ਤੋਂ ਪੈਸੇ ਨਹੀਂ ਦੇ ਹੋਏ ਪਰ ਵੀਰੇ, ਵਿਚਲੀ ਗੱਲ ਦੱਸ, ਵਿਚਲੀ ਗੱਲ ਦੱਸ ਹੁਣ
ਕਿਹੜੇ ਬਾਈ? ਵਿਚਲੀ ਗੱਲ ਇਹ ਬਹਾਨੇ ਮਾਰੀ ਜਾਂਦੇ, ਪੈਸੇ ਨਹੀਂ ਦੇ ਹੋਏ।
ਵੀਰੇ। ਗੱਲ ਐਦਾਂ ਦੇਖ ਹੁਣ
ਬਾਕੀ ਮੇਨ ਸਟਾਰ ਦੱਸੂਗਾ ਬਾਈ ਮਨੀ, ਕਿਆ ਚੱਕਰ ਹੈ?
ਇਹ ਜਿਆਦਾ ਪੈਸੇ ਨਹੀਂ ਦੇਣੇ, ਹੁਣ ਤਾਰਨਾ ਹੀ ਆ।
ਛੱਜਾ ਤਾਰ ਲੈ। ਚੱਲ ਬਾਈ, ਬਦਨਾਮ ਕਰਨਾ ਜਿੱਧਰ ਮਰਜ਼ੀ ਕਰ ਲੋ। ਮਨੀ ਦੱਸ, ਹੁਣ ਝੜ ਜੂਗਾ?
ਝੜ ਜੇ ਨਾ, ਰਾਜੂ ਆਇਆ ਨਹੀਂ, ਘਰ ਤੇ ਲੈ ਕੇ ਆਉਣਾ ਪੈਣਾ।
ਹਾਂ ਚਲੋ ਦੇਖਦੇ ਆ ਬਾਈ ਕਿਆ ਬਣਦਾ, ਥੱਲੇ ਉਤਰ ਕੇ ਦਿਖਾਉਂਦੇ ਤੁਹਾਨੂੰ ਬਾਕੀ। ਲਓ ਜੀ ਬਾਈ, ਛਤਰੀ ਖੋਲਤੀ 575 ਦੀ। ਹਾਂਜੀ ਸਰ, ਰੋਟੀ ਉੱਪਰ ਨਾ ਚੜ ਜੀ, ਤੇਰਾ ਕੁਛ ਨਹੀਂ ਪਤਾ ਹੈਗਾ।
ਨਹੀਂ ਚੜਦਾ ਉੱਪਰ, ਏਦਾਂ ਚੜਦਾ।
ਮਨੀ ਯਾਰ, ਇੱਕ ਆਹ ਲਾ ਰਿਹਾ, ਟਾਈ ਟੁੱਟ ਗਈ ਯਾਰ ਇਹਦੀ, ਆ ਪੈਪ ਜੁੜੀ ਜਾਂਦੀ ਹੈ।
ਉਹ ਜੇ ਤਾਂ ਇਹ ਕਰ ਦਿੰਦੇ, ਪਹਿਲਾਂ ਮੋਟਾ ਕੰਮ ਕਰਾ ਲਿਆ, ਇਹਦਾ ਬਾਅਦ ਹੀ
ਮਨੀ ਦੱਸ ਬਾਈ, ਕਿਹੜਾ ਬੰਦਾ ਤੇਰਾ, ਕਿੱਥੇ ਜਾਈਏ?
ਰਾਜੂ ਆਉਣੇ ਆਣਾ, ਅੱਧਾ ਘੰਟਾ ਰੁਕ ਜਾ, ਅੱਧਾ ਘੰਟਾ ਰੁਕ ਜਾ।
ਅੱਛਾ ਕੋਈ ਨਹੀਂ।
ਆਉਣੇ
ਆ ਬਾਈ 855, ਇਹ ਆਪਣੇ ਵੀਰ ਦਾ, ਇਹ ਬਾਹਰ ਵਾਲੇ ਦਾ
ਉਹਨੇ ਨਾਸ਼ਤਾ ਕਰਦਾ ਏ। ਇੱਕ ਆ 9 11 ਤਿਆਰ ਹੁੰਦਾ 9
ਹੈ। ਇੱਕ ਆ ਬੱਲੇ ਬੱਲੇ, ਇਹਦਾ ਦੇਖ ਕੇ ਬਾਈ ਡਰੇ ਲੱਗਦਾ ਇਹ ਵੇਸਾਂ ਨੂੰ।
ਜੱਤਾ 8-2 ਵਜੇ ਤੈਨੂੰ ਫੋੜੇ ਕਹੀ ਗਿਆ, ਕਹਿੰਦਾ ਫੋੜ ਕਿਹਦਾ ਯਾਰ।
ਨਾਟ ਗਹਿਰਾ ਨਹੀਂ ਹੈਗਾ ਫੋੜ
ਗੱਲ ਸੁਣ, ਜਿੱਡੀਆਂ ਬੇਸਨ ਐ ਜੀ ਪਤੀਲੀ ਤੁਸੀਂ ਗਰਮ ਪਾਣੀ ਭਰਦੇ ਆ।
ਲੈ।
ਦੇਖ ਤਾਂ ਐਡੀ ਪਤੀਲੀ ਹੁੰਦੀ ਆ, ਦੇਖ
16 ਇੰਚੀ ਕਿ 18 ਇੰਚੀ ਬਾਈ ਇਹ?
15 ਇੰਚੀ ਆ।
15।
ਆ ਵੀ ਸੋਹਣਾ ਬਣਾਤਾ ਬਾਈ, ਭਾਰੀ ਚਲਾਤੀ ਆ ਟਰੈਕਟਰ ਬਾਈ ਨੇ ਵੀ ਤਸੱਲੀ ਕਰਾਤੀ, ਕਹਿੰਦਾ ਵੀ ਕਾਹਲੀ ਨਹੀਂ ਕਰਨੀ ਹੈ।
ਬਾਈ ਯਾਰ ਬੇਫਿਕਰਾ ਭਾਈ ਆ, ਬਾਈ ਨੇ ਇੱਕ ਵਾਰੀ ਨਹੀਂ ਕਿਹਾ ਬਈ ਹਾਂ ਟਰੈਕਟਰ ਤੁਸੀਂ ਦੇ ਕੇ ਜਾਓ, ਐਂ ਕਰੋ। ਹਾਂ ਬਾਈ ਨੇ ਸਿੱਧਾ ਕਿਹਾ, ਕਹਿੰਦਾ ਕੰਮ ਵਧੀਆ ਕਰਨਾ ਵਾ।
ਨਾ ਨਾ ਠੀਕ ਹੈ। ਉੱਪਰ ਸਪੀਕਰ ਲੱਗੂਗਾ ਨਾ ਮਨੀ?
ਲਾਗੇ ਉਹ ਚ ਫੋਟੋਆਂ ਲੱਗਣੀਆਂ ਸ਼ੇਰ ਦੀਆਂ,
ਵਾਹ ਜੀ ਵਾਹ,
ਬਾਕੀ ਉਹਦਾ ਫੋਟੋ ਫੋਟੋ ਦਾ ਕੰਮ ਰਹਿੰਦਾ ਜੀ।
ਡਿਜ਼ਾਈਨ ਦੇ ਲੈ ਕਿਹੋ ਜਿਹੇ ਖਤਰਨਾਕ ਪਾਉਣ ਲੱਗ ਗਏ ਹੈ, ਰੋਜ਼ ਰੋਜ਼ ਸੁਧਾਰ ਹੋਈ ਜਾਂਦਾ ਏ।
ਆਹ ਦੇਖਾਂ ਤੈਨੂੰ ਹੋਰ ਦਿਖਾਉਂਦਾ ਏ।
ਹਾਂ
ਆਹ ਚੀਜ਼ਾਂ ਲਾਉਣੀਆਂ ਇਹਦੇ ਚ।
ਕਿਹੜੀਆਂ ਚੀਜ਼ਾਂ ਲਾਉਣੀਆਂ ਬਾਈ ਓਏ, ਤੇ ਮਨੀ ਇਹ ਲਾਉਣੇ ਹੈ।
ਆਇਆ ਦਿਖਾਉਣਾ ਤੈਨੂੰ ਕਿੱਥੇ ਕਿੱਥੇ ਲੱਗਣੇ ਆ।
ਵਾਹ ਜੀ ਵਾਹ।
ਗਰਾਰੀਆਂ ਵਧਾ ਦੀਆਂ ਟਰੈਕਟਰ ਚ ਹੋਰ ਪਾ
ਆਹ ਤਾਂ ਇਹਦੇ ਵਿੱਚ ਲੱਗਣੀ
ਹਾਂ
ਵਿੱਚ ਦੀ ਸਾਈਡ ਇੱਥੇ ਜਾਲੀ ਹੋ ਜਾਣੀ, ਉਰੇ ਆ ਹੋ ਜਾਣਾ।
ਜਾਲੀਆਂ ਹੋ ਜਾਣੀਆਂ। ਵਾਹ ਜੀ ਵਾਹ, ਹਟਦੇ ਨਹੀਂ, ਰੋਜ਼ ਨਵਾਂ ਸੁਧਾਰ ਹੁੰਦਾ ਹੈ।
ਨਵਾਂ ਸੱਪ ਕੱਢਣਾ ਰੋਜ਼।
ਲਾਈਟਾਂ ਵੀ ਲਿਆਏ ਕੋਲ ਮਨੀ, ਤੂੰ ਕਿਹੜੀ ਲਾਈਟ ਕਹਿੰਦਾ ਰਾ?
ਲਾਈਟਾਂ ਵੀ ਲਿਆਂਦੀ ਬਾਈ। ਕਿਹੜੀ?
ਉਹ ਥੱਲੇ ਉਹ ਲਵਾ ਲਾ ਯਾਰ, ਟੂਆ ਜਿਹੜਾ ਆਦੇ ਥੱਲੇ ਲਵਾ ਲਾ, ਐਨੂੰ ਲੱਗਿਆ ਹੋਇਆ ਉਹ ਲਵਾ ਲਾ।
ਉਹ ਦੇ ਆ ਦੇ ਟਰੈਕਟਰ ਤੇ ਲੱਗੀ ਵੀ ਥੱਲੇ ਇੱਧਰ ਨੂੰ ਆ।
ਆਪਣੇ ਫੜ ਲਿਆ ਅੱਗੇ ਲਾ ਦੇਣਾ।
ਹਾਂ ਤਾਰਾ।
ਮੈਂ ਕਹਿੰਦਾ ਗੱਲ ਪਈ ਜੀ, ਤੂੰ ਬਣਾਉਂਦਾ ਗੱਲਬਾਤ ਆ।
ਹਾਂ ਇਹ ਆਹ ਆਹੀ ਲਾ ਦੇ ਯਾਰ, ਪੈਸੇ ਲੈ ਲੈ।
ਹਾਂ ਹੈ ਪੈਸੇ ਕਿਆ ਫੇਰ ਟਰੈਕਟਰ ਲੈ ਜਾ ਵੀਰੇ, ਗੱਲ ਕਾਹਦੀ।
ਹੈ ਰੋਟੀ ਕੀ ਕਹਿੰਦਾ,
ਇਹਨੂੰ ਕਾਲੀ ਲਾਈਟ ਜਚਣੀ ਆ ਥੱਲੇ।
ਕੀ ਕਹਿੰਦਾ?
ਕਹਿੰਦਾ ਕਾਲੀ ਲੈ ਜਸਨੀ ਆ ਜਸਨੀ।
ਉਹ ਬਾਈ ਤੇਰਾ ਭਾਈ ਨਹੀਂ ਲਗਾ ਗਈ ਇਹਦਾ, ਕਿਹੜੇ ਨੂੰ ਕਾਲੀ ਲਾਈਟ ਜੱਟਣੀ ਥੱਲੇ ਕਾਲੀ ਲਾਈਟ ਲਵਾ ਦੇ।
ਕਾਲੀ ਲਾਈਟ ਸੋਹਣੀ ਲੱਗਣੀ। ਨਹੀਂ ਕਾਲੀ ਵਧੀਆ ਲੱਗਣੀ ਆ।
ਉਹ ਠੀਕ ਹੈ ਠੀਕ ਹੈ, ਪੇਂਟਰ ਬੰਦੇ ਮਖੌਲ ਕਰੀ ਜਾਂਦੇ ਯਾਰ।
ਨਾ ਫਿਰ ਉਦੋਂ ਅਲਟਰਨੇਟ ਠੀਕ ਰਿਹਾ।
ਕਹਿੰਦਾ ਕਾਲੇ ਰੰਗ ਦੀ ਲਾਈਟ ਜੇ ਦੇਖਣੀ ਹੋਵੇ ਹਨੇਰੇ ਚ ਦਿਖੂਗੀ।
ਹਲੋ ਸਿਲਵਰ ਦੀ ਆ।
ਹਾਂ
ਹਾਂ ਕਿਹੜੇ ਕਾਲੀ ਲਾਈਟ ਲਾਉਣੀ ਥੱਲੇ।
ਘੇਰੇ ਕਹਿੰਦਾ ਘੇਰੇ ਦੇ ਬਾਹਰ
ਕਹਿੰਦਾ ਪਹਿਲਾਂ
ਉਹ ਨਹੀਂ, ਕਿਹਨਾਂ ਨੂੰ ਕਾਲੇ ਰੰਗ ਦੀ ਲਾਈਟ ਲਵਾ ਥੱਲੇ ਚਾਹੀਦੀ ਹੈ।
ਚਾਹੀਦੀ ਹੈ ਬਾਕੀ ਗੱਲ। ਕਾਲੇ ਰੰਗ ਦੀ ਲਾਈਟ ਚਾਹੀਦੀ ਹੈ, ਚਾਹੀਦੀ ਹੈ, ਚਾਹੀਦੀ ਹੈ ਬਈ।
ਇਹ ਪੇਂਟਰ ਕਰ ਸਕਦਾ ਕਾਲਾ ਪੇਂਟ। ਲਓ ਜੀ ਬਾਈ, ਹੌਰਨਾਂ ਦਾ ਵੀ ਕੰਮ ਜਿਹਾ ਕਰਾਉਣਾ ਥੋੜਾ ਜਿਹਾ, ਛਤਰੀ ਵਾਲਾ ਕੰਮ ਖੋਲਿਆ ਪਿਆ ਹਲੇ, ਉਹ ਵੀ ਪੈਂਡਿੰਗ ਆ ਵਿੱਚ। ਹਾਂ ਕਰਾਉਣਾ।
ਹਾਂ ਹਾਂ ਵੀ ਕਹਿੰਦਾ ਥੱਲੇ ਕਰਾਉਣੇ ਆ ਥੱਲੇ।
ਰਾਜੂ ਬਾਈ ਜਿੰਦਾਬਾਦ ਬਾਈ, ਇਹ ਹੁਣ ਕਰੂਗਾ। ਆ ਲਾਈਟ ਜਿਹੜੀ ਬਾਈ ਉੱਪਰ ਹੈ, ਇੱਕ ਥੱਲੇ ਕਰਾਉਣੀ ਪੱਟ ਕੇ, ਹੁਣ ਜੇ ਲੋਟ ਕਰਾਉਣੇ ਆ। ਬਾਕੀ ਜਿਹੜਾ ਜੂ ਪੈਪ ਹੈ, ਇਹਦੇ ਮੂਹਰੇ ਵਾਲੇ ਸੁਰਾਖ ਆ ਥੋੜੇ ਡਾਊਨ ਕਰਾਉਣੇ, ਛਤਰੀ ਥੋੜੀ ਜਿਹੀ ਖੜਮੀ ਤੋਂ ਨੀਵੀਂ ਕਰਨੀ ਆ। ਫੜਾ ਬਾਈ ਹੋਰਨ ਫੜਾ।
ਨਹੀਂ ਐਂ ਵੀ ਠੀਕ ਲੱਗਦਾ ਇਹ ਲੰਡਾ ਜਿਹਾ।
ਕਿੱਦਾਂ? ਹਾਂ, ਦੇਖਣ ਨੂੰ ਤਾਂ ਵਧੀਆ ਲੱਗਦਾ।
ਹਾਂ, ਦੇਖਣ ਤਾਂ ਵਧੀਆ ਲੱਗਦਾ। ਇਹਦਾ ਹੋ ਗਿਆ ਪਾਸ, ਮਨੀ ਪਾਸ।
ਹਾਂ ਮਨੇ,
ਕਰਦੇ ਨਹੀਂ ਆ ਮੈਂ ਹਟ।
ਚਾਹ ਪੀਉਂਗੇ? ਚਾਹ ਆ ਪਾ ਦੇ ਬਾਈ ਚਾਹ ਸਾਰਿਆਂ ਨੂੰ, ਬੰਦਿਆਂ ਨੂੰ।
ਕਿਆ ਮਗਾ ਲਓ ਯਾਰ।
ਉਹ ਵੀਰੇ ਹੈਲੋ, ਇੰਨੀ ਛੇਤੀ ਨਟਾ ਤੱਕ ਨਾ ਪਹੁੰਚ, ਪਹਿਲਾਂ ਤਾਰਾਂ ਤੱਕ ਪਹੁੰਚ।
ਹਾਂ, ਉਹ ਤੇਰਾ
ਤਾਰਾਂ ਦਾ ਕੱਢ
ਹੋਰ
ਭਲਾ ਹੋ।
ਲੈਣਾ।
ਫਿਰ ਅੱਜ ਸੌਖਾ ਹੀ ਹੋ ਗਿਆ ਤਾਂ ਕੰਮ,
ਦੇਖ ਲੈ, ਪੁੱਛ ਲੈ, ਦੇਖ ਬੰਦੇ ਖੜੇ ਆ
ਵੀਰ ਜੀ ਆ ਜਾਓ।
ਪਰ ਨਾਟ ਬਹੁਤ ਔਖਾ ਹੋਇਆ।
ਰੋਹਿਤ ਜੀ ਤਾਰ ਪਾ ਬੁੱਗ।
ਬਾਈ।
ਦੇਖੋ ਬਾਈ, ਅਮਨੇ
ਹੱਥ ਖੜੇ ਕਰਾਣੇ ਵਾਲੇ ਦਿਮਾਗ ਮਾਰੇ ਸਾਰੇ ਸਿਸਟਮ ਨੂੰ।
ਹਾਂਜੀ,
ਆਹ ਫੋਟੋ ਬਹੁਤ ਸਾਫ਼ ਨਿਕਲੀ ਆ।
ਚੱਲ ਦੋਨੇ ਕੱਢੀਆਂ
ਪ੍ਰਿੰਟ
ਹਾਂ, ਜਿਹੜਾ ਯਾਰ ਬਾਈ ਨੇ ਹੁਣ ਕੱਢਤਾ ਨਾ, ਉਹ ਸਾਰਾ ਕਾਲਾ ਪ੍ਰਿੰਟ ਕੱਢਤਾ, ਆਹ ਤਾਂ ਬਹੁਤ ਘੈਂਟ ਪ੍ਰਿੰਟ ਨਿਕਲਿਆ ਹੋਇਆ
ਬਾਈ ਇੱਕ ਗੱਲ ਆ, ਜਿੰਨਾ ਚਿੱਟਾ ਹੋਊਗਾ ਉਹਨਾਂ ਜੱਜਦਾ ਵੀ ਲਾਈਟ ਵਿੱਚ ਐਨ ਚੌਂਕਦਾ।
ਬਾਈ। ਪੱਕੀ ਗੱਲ ਆ, ਹੁਣ ਦੇਖ ਕਿੰਨਾ ਘੈਂਟ ਲੱਗਦਾ।
ਯਾਰ, ਰੁਕ ਜਾ ਯਾਰ,
ਕਹਾ ਉਹ ਨਾ ਬਹੁਤ ਥੱਲੇ ਚਲੀ ਗਈ।
ਬਾਕੀ ਵੀ ਰੋਡੀ ਦੀ ਬੱਸ ਕਰਾਈ ਹੋਈ ਆ ਇਹਨਾਂ ਨੇ।
ਮੇਰੀਆਂ ਬਾਹਾਂ ਚੱਕਦੀਆਂ।
ਉਹ ਬਾਈ ਆ ਕੇ ਨਾ ਮੈਂ ਵਿਆਹ ਕਰਾਉਣਾ ਹਲੇ, ਝੂਠ ਬੋਲੀ ਜਾਂਦਾ। ਅੱਡਾ ਹੈਗਾ ਦੁਕਾਨ 'ਚ?
ਵੀਰ ਜੀ ਅਸੀਂ ਹੈਗੇ ਆ 1 2 3 4 5 ਜਾਣੇ ਆ ਜੀ।
ਮੈਂ ਕਰ ਲਿਆ ਯਾਰ, ਤਾਰਾਂ ਦੇਖ ਲੈ ਹੋਈ ਤੇਰੇ ਵੱਲ ਤਾਰ ਤਾਂ ਨਹੀਂ ਕੋਈ ਅੰਦਰ ਨੂੰ ਜਾਣੀ, ਦੇਖ ਯਾਰ ਸਾਰੇ ਨਟ ਪੈ ਗਏ ਫਿਰ ਔਖਾ ਹੋ ਜਾਣਾ ਬਾਅਦ ਚੋਂ।
ਨਹੀਂ ਨਹੀਂ, ਕੋਈ ਤਾਰ ਨਹੀਂ ਹੈਗੀ ਕੋਈ।
ਹਾਂ ਓਕੇ ਆ ਕੰਮ, ਚੱਕ ਦੀਏ ਗਏ ਕੰਮ ਹੋ ਗਿਆ ਹਰ ਕਿਤੇ ਕੰਮ ਕਿੱਥੇ ਬਹੁਤ ਘੁੰਮ ਜਾਈ ਮੈਂ ਨਾਲੇ ਨੇੜੇ ਕਰ ਕਿਆ ਨੇੜੇ ਕਰ ਪਹਿਲਾਂ ਪਾ ਦਾ ਲਾਉਣ
ਰੋਡੀ ਫੋਟੋ ਚ ਨਾ ਨਿਕਲ ਜੀ, ਥੰਨ ਰੂਪ ਵਾਂਗ ਨਿਕਲੂੰਗਾ ਉੱਪਰ ਨੂੰ।
ਜਿਵੇਂ ਜੈਲਦਾਰ ਹੱਥ ਕੱਢਦਾ ਤੇ ਇਹਨੇ ਗਰਦਨ ਕੱਢਣੀ ਵਿੱਚ।
ਉਹ ਕਹਿੰਦਾ ਰੋਟੀ ਕਿਆ ਫਾਇਦਾ ਤੇਰਾ ਦੇਸੀ ਦਾਰੂ ਪੀਤੀ ਦਾ।
ਥੰਨ ਰੂਪ ਚ ਨੂੰ ਨਾ ਨਿਕਲ ਜੀ ਕਿਤੇ।
ਲੜ ਦੇ ਉਧਰ ਜਾਣਾ ਤਾਂ ਉਹਦੇ ਮਗਰਾੜ ਵੱਲ ਤੈਂ
ਬਾਕੀ ਬਾਈ ਹਲੇ ਤਾਰਾਂ ਆ ਭਾਖੜਾ ਵੀ ਸਹੀ ਕਰਨਾ।
ਉਹ ਦੇਖਤਾ ਜਾਣਾ ਮੈਨੂੰ।
ਕੰਮ ਤਾਂ ਸਾਰਾ ਗਲਤ ਹੋ ਗਿਆ।
ਉਹ ਹਲਕਾ ਜਿਹਾ
ਉਹਨਾਂ ਦੀ ਇਕੱਠਿਆਂ ਦੀ ਬਣਦੀ ਨਹੀਂ ਹੈਗੀ।
ਓਏ ਲੜਦੇ ਓਏ।
ਇਹ ਦੋਹੇ ਜਾਣੇ ਇੱਕ ਦੂਜੇ ਦੇ ਵੈਰੀ ਆ ਇਹ, ਉਹ ਕਦੇ ਉਹਨੂੰ ਕੁਝ ਕਹਿਣ ਲੱਗ ਜਾਂਦਾ, ਕਦੇ ਉਹਨੂੰ।
ਉਹ ਥੱਲੇ ਚੜ ਜਾ, ਤੇਰੀ ਅੱਖ ਮੂੰਹ ਚ ਕੋਈ ਵੱਜਿਆ ਫਿਰ ਤਾਂ ਕਹਿਣਾ ਮੈਂ ਵਿਆਹ ਕਰਾਉਣਾ ਹਲੇ।
ਲਓ ਜੀ ਬਾਈ, ਪਿਆ ਫਰਕ ਥੋੜਾ ਜਿਹਾ ਪਹਿਲਾਂ ਗਿੱਲ ਤੇ ਹੇਠਾਂ ਨੂੰ। ਪਹਿਲਾਂ ਜ਼ਿਆਦਾ ਖੜਮੀ ਤੀ ਬਾਈ, ਇੰਨੀ ਕਿ ਹੋਣੀ ਦੀ ਬਾਈ ਹੱਦ। ਤੇ ਆ ਪਹਿਲਾਂ ਲਾਈਟ ਉੱਪਰ ਤੀ, ਥੱਲੇ ਕਰਾਈ ਆ ਬਾਈ ਇੱਕ।
ਇਹਦੇ ਤੇ ਦੇਖ ਕੇ ਲਾਇਆ ਯਾਰ,
ਇੱਧਰ ਵੀ ਕੰਮ ਚੱਲਦਾ 855 ਦਾ ਬਾਈ।
ਆਹ ਦੇਖ ਕਟਿੰਗ ਕਰ ਉਹਨੇ ਪਿੰਨਾਂ ਵੀ ਐਨ
ਫਰੇਮਾਂ ਫਰੂਮਾਂ ਇਹ ਵੀ ਬਹੁਤ ਲਾਈਆਂ ਬਾਈ, ਲੰਬੀਆਂ ਖਾਸੀਆਂ ਹੈਂ।
ਪਿੰਨਾਂ ਵੀ ਕਿੰਨੀਆਂ ਮਾਰਤੀਆਂ।
ਸਾਈਡ ਹੋਈ ਤਰੋਡੀ ਹੈਗੀ ਹਲੇ ਵੀ ਖੜਮੀ ਦੇ ਲਾਈਨ ਸ਼ੋ ਹੁੰਦੀ ਕੈਮਰੇ 'ਚ। ਵਧੀਆ ਲੱਗਦੀ ਹੈਗੀ ਆ ਬਾਈ।
ਛਤਰੀ ਹੈਗੀ ਆ ਬੜੀ ਮੂਰੇ ਤੇ ਉੱਚੀ ਆ
ਆਹ ਲੈ ਮੇਨ ਇਹਨੇ ਦੱਸਤਾ ਕਾਰੀਗਰ ਨੇ।
ਵੇ, ਛਤਰੀ ਹੈਗੀ ਆ ਉੱਚੀ ਆ ਤੇਰੀ, ਪਰ ਜਿਹੜਾ ਤੂੰ ਕੰਮ ਕਰਾਉਣਾ ਹੈ ਤਾਂ ਉਹ ਕੰਮ ਤੇਰਾ ਹੋਇਆ ਨਹੀਂ।
ਹਾਂ
ਇਹਨੂੰ ਪਤਾ ਕਿਆ ਕਹਿ ਰਹੀ, ਇੱਕ ਬੰਦਾ ਹਫ਼ਤਾ ਕੁ ਉੱਪਰ ਬਿਠਾ ਕੇ ਚਲਾ ਟਰੈਕਟਰ ਛਤਰੀ ਦੇ।
ਹਾਂ,
ਨਾ ਨਾ ਮਜ਼ਾਕ ਦੀ ਗੱਲ ਨਹੀਂ, ਜਾਂ ਪੱਥਰ ਪੁੱਥਰ ਲਾ ਦੇ।
ਉਹਦੀ ਇਹ ਕਿਆ ਹੈ, ਮਜ਼ਾਕੀਆ?
ਮਜ਼ਾਕ ਹੀ ਆ ਬਾਈ।
ਨਹੀਂ ਵੀਰੇ, ਇਹਦੇ ਮੂਹਰੇ ਉਹ ਝੂਮਰ ਟੰਗ ਦੇ, ਵਜਾ ਰਹੂੰਗਾ ਉਹਦਾ।
ਹਾਂ
ਮੈਂ ਹੀ ਬਹਿ ਜੇ ਕਰਾਂ ਇੱਕ ਮਹੀਨਾ ਜਾ ਦੂਗਾ।
ਹੈ ਨਹੀਂ ਤੂੰ ਬਈ ਇੱਕ ਮਹੀਨਾ ਵਿਹਲਾ ਹੀ ਹੁੰਦਾ ਇਹਨਾਂ।
ਜਾਂ ਜਦ ਕਿਤੇ ਜਾਣਾ ਨਾ, ਮੂਹਰੇ ਬੰਦਾ ਬਿਠਾ ਲਿਆ ਇੱਕ ਲੱਤਾਂ ਲਮਕਾ ਕੇ।
ਹਾਈ
ਬੰਦਾ ਹੀ ਦੱਸਦਾ ਤੈਨੂੰ, ਹੋਰ ਕਿਆ ਦੱਸਦਾ ਪਹਿਲਾਂ।
ਹਾਂ। ਲਓ ਜੀ ਬਾਈ, ਫੋਟੋ ਵੀ ਮੁੰਡਿਆਂ ਨੇ ਕਰਤੀ ਫਿੱਟ।
ਹਟਵਾਣਾ ਆਲੇ ਆ ਪਿੰਨ ਲਾ ਲੈ।
ਪੇਟੀ ਬੜੀ ਆ ਬਾਈ ਚਾਰ ਬੇਸਾਂ ਵਾਲੀ। ਆਪਣੀ ਫੋਟੋ ਲੱਗੀ ਵੀ ਛਤਰੀ ਦੇ ਵਿੱਚ, ਦੇਖ ਕੇ ਆਈ ਬਾਬੇ ਦੀ।
ਹਾਂ, ਮੈਂ ਦੇਖੀ ਲੱਗੀ।
ਹਾਂ ਤੇ ਸੋਹਣੀ ਲੱਗਦੀ ਬਾਈ ਇਹ ਵੀ ਪੇਟੀ ਵੀ ਜਿਹੜੀ ਬਣਾਈ ਆ, ਫੋਟੋ ਵੀ ਸੋਹਣੀ ਲੱਗਦੀ ਆ ਬਾਬਾ ਜੀ ਦੀ।
ਹੈ ਆਪਣੀ ਫਿਰ ਦੋ ਹੋਏ ਨਹੀਂ ਦੇਖੇ ਜੀ ਹੁਣ।
ਬਾਬੇ ਦੀ ਫੋਟੋ ਪਿੱਛੇ ਵੀ ਚੱਲਣੀ। ਹਾਂ, ਫਿਰ ਦੋ ਹੋਏ ਨੇ, ਸਹੀ।
ਹੁਣ ਆਪਣੇ ਆਏ ਆ, ਹੁਣ ਆਪਣੇ ਇੱਕ ਬਾਬਾ ਜੀ ਫੋਟੋ ਲੱਗੀ ਵੀ ਤੀ, ਤਾਂ ਕਰਕੇ ਪਿੱਛੇ ਹੁਣ ਸਿੱਧੂ ਮੂਸੇਵਾਲੇ ਦੀ ਬਾਈ ਲਵਾਤੀ ਫੋਟੋ ਬੈਕ ਸਾਈਡ। ਲਓ ਜੀ ਬਾਈ, ਫੋਟੋ ਚੈੱਕ ਕਰੋ ਬਾਬਾ ਜੀ ਦੀ।
ਥੋੜਾ ਹੈਗਾ ਫਰਕ ਨਾ ਘੱਟ ਹੁੰਦਾ।
ਮਨੀ ਆ ਬਲਿੰਕਰ ਵਾਲੀ ਦਾ ਬਾਈ, ਬਲਿੰਕਰ ਵੀ ਦੇਖ ਲਈਏ ਫਿਰ ਕਿਵੇਂ ਲੱਗੇ ਆ।
ਆਇਆ ਤੈਨੂੰ ਸਾਰੇ ਸਾਰੇ ਪ੍ਰੋਜੈਕਟ ਦਿਖਾਵਾਂ ਇੱਥੇ ਕਿਆ ਕਿਆ ਲਾਇਆ ਹੋਇਆ।
ਹਾਂ ਲੈ ਦਿਖਾ ਫੇ ਸਾਰਾ ਹੀ ਕੁਛ।
ਆਪ ਲਿੰਕਰ ਹੋ ਗਿਆ।
ਹਾਂ ਬਾਹਰ ਲਾਈਟ ਚੱਲ ਵੀ। ਵਾਹ ਜੀ, ਆਪੀ ਵੀ ਬਾਹਰ ਆ।
ਇਹ ਦੇਖ,
ਆ ਰਾਮਗੜੀ ਆ। ਆ ਕਿੱਥੇ ਉੱਲੂ ਲਾਏ ਵੇ ਆ?
ਥੱਲੇ ਖੰਭ ਬਣਦੇ ਆ ਦੇਖ।
ਵਾਹ, ਆ ਦੂਈ ਲਾਈਟ ਵੀ ਲਾਈ ਹੈ।
ਯਾ ਮਾਰ ਜੀ ਆ, ਝਲਮਲ ਵੀ ਆ, ਝਲਮਲ ਵੀ ਆ।
ਚਲਮਲ ਚਲਮਲ ਹੈ। ਵਾਹ,
ਮੂਰੇ ਫਰੇਮ ਬਹੁਤ ਭਰਮੀ ਆ ਨਾ।
ਕਿਹੜੀ ਕਿਹੜੀ? ਉਹ ਆ ਵੀ ਆਪਣੇ ਵਾਲੀ ਵਰਗੀ ਉਹ ਲਾਈਟ।
ਨਹੀਂ, ਇਹ ਥੋੜੀ ਫਰਕ ਆ
ਮਲਟੀ ਆ ਇਹ ਦੂਈ ਆ ਤੇਰੇ ਵਾਲੇ ਨਾਲ।
ਤੁਹਾਡੇ।
ਇਹਦੇ ਅੱਖਰ ਥੋੜੇ ਛੋਟੇ ਕਰੇ ਪਏ ਆ, ਆਪਣੇ ਵਾਲੇ ਦੇ ਬੜੇ ਆ। ਇਹਨੂੰ ਤੁਸੀਂ ਉਹ ਦੇਤੀ ਵੀ ਉੱਪਰ ਫਰੇਮ ਚੱਲਦੀ, ਉਹ ਮੈਂ ਕਰੀ ਨਹੀਂ ਵੀ। ਲੋ ਜੀ ਬਾਈ, ਪਹਿਲਾਂ ਡਿਜ਼ਾਈਨਿੰਗ ਚੈੱਕ ਕਰੋ, ਬੱਟੇ ਕੱਢੇ ਵੇ ਮੁੰਡੇ ਨੇ। ਮਨੀ ਕੋਈ ਤਾਰ ਤੁਰ ਭੁੱਲਦਾ ਤਾਂ ਨਹੀਂ ਹੈਗਾ?
ਜਮਾਂ ਵੀ ਨਹੀਂ।
ਹਾਂ
ਵਧੀਆ ਬਾਈ ਯਾਰ।
ਬਾਈ, ਰੀਝ ਲਾਈ ਵੀ ਹੈ।
ਉਹ ਆਲੇ ਲੈ ਕਿਆ ਕਹਿੰਦਾ ਬੰਦਾ ਰੋਟੀ ਕਹਿੰਦਾ ਥੱਲੇ ਲੈਟ ਕਿਆ ਲਾਈ ਹੋਈ ਆ।
ਹਾਂ ਥੱਲੇ ਲੈ ਠੀਕ ਨਹੀਂ ਲੱਗਦੀ ਤੈਨੂੰ?
ਇਹਦੇ ਵੱਲ ਵੀ ਚਾਹੀਦੀ ਆ ਨਾ।
ਬੈਕ ਸਾਈਡ ਵੀ ਬਾਈ ਵਧੀਆ ਲੱਗਦਾ।
ਆਮਣੇ ਲਵਾ ਮਹਿੰਦਰੇ ਨੂੰ ਫਿਰ।
ਲਵਾ ਲੈਣੀ, ਲਵਾ ਲੈਣੀ ਮਨੀ ਉਹ ਗੋਲ ਲਾਈਟ। ਕਿਹੜੀ ਲਾਈਟ ਰੋਟੀ?
ਆਓ ਥੱਲੇ ਵਾਲੀ ਕਹਿੰਦਾ।
ਬਾ ਕੋਈ ਨਹੀਂ, ਲਵਾ ਲੈਣੀ, ਲਵਾ ਲੈਣੀ।
ਹਮਣੇ ਆਇਆ ਪਤਾ ਨਹੀਂ ਇੱਕੇ ਚੀਜ਼ ਦਿਖਾਉਣੀ ਪੈਣੀ ਕਿੱਥੇ ਫਿਰ। ਵਧੀਆ ਲੱਗਦੇ ਬਾਈ।
ਆ ਦੇਖੋ ਫਰ ਵੀ ਦਿਖਦੇ ਆ।
ਹਮਨੇ ਤਾਂ ਉਦਾਂ ਚਾਹੁੰਦਾ ਤਾਂ ਵੀ ਉਦਾਂ ਲਾਈਟਾਂ ਖੜੀਆਂ ਚਾਹੀਦੀਆਂ ਨੇ ਵਿੱਚ ਮੇਰੀ ਫਰੇਮ
ਹਾਂ ਉਹ ਜੀ ਬਾਈ, ਆ ਫਰ ਵੀ ਲਾਏ ਹੇਠਾਂ ਦੇਖੋ, ਹੁਣ ਦੇਖਦੇ ਆ। ਹਾਲੇ ਹਨੇਰਾ ਘੱਟ ਹੈ ਫਿਰ ਵੀ ਫਰ ਵਜਾਣਾ ਲਈ।
ਬਜਾਣ ਵਾਲੀ ਸਰ।
ਆ ਦੇਖੋ, ਵਾਹ।
ਲਓ ਜੀ ਬਾਈ, ਸਿੰਧੂ ਬਾਈ ਕਹਿੰਦਾ ਹੁਣ ਵੀ ਆਪਣੇ ਅੱਡੇ 'ਚ ਮਸ਼ੀਨ ਖੜਾਏ ਕਰਨੀ ਆ, ਪਤਾ ਲੱਗੀ ਜਾਇਆ ਕਰੂੰਗਾ ਵੀ ਮਸ਼ੀਨ ਹੈਗੀ ਆ ਪਿੰਡ 'ਚ। ਨੰਬਰ ਕਟਾ ਕੇ ਲਿਆ, ਨੰਬਰ ਲਾਉਣਾ ਪਹਿਲਾਂ।
ਦੇਖਦਾ ਉਰੇ ਕਿੰਨਾ ਕੈਮਰੇ 'ਚ
ਹਾਂ ਠੀਕ ਹੈ, ਐਨ ਦਿਖਦਾ ਪੂਰਾ ਠੀਕ ਹੈ ਨਾ। ਹਾਂ ਬਾਈ ਸਿੰਧੂ, ਪੱਕੇ ਡੇਰੇ ਲਾ ਰਹੇ ਨੇ ਉਰੇ? ਹੋਏ ਘਰ ਪਤਾ ਨਹੀਂ ਲੱਗਦਾ ਨਾ।
ਘਰਾਂ ਯਾਰ ਪਤਾ ਨਹੀਂ ਲੱਗਦਾ ਕਿਸੇ ਨੂੰ।
ਹੁਣ ਸਟicker ਲੱਗ ਵੀ ਜਾਓਗੇ, ਮੈਨੂੰ ਲੱਗਦਾ ਤਾਂ ਹੈ ਨਹੀਂ ਤੇ।
ਨਾ ਲੱਗ ਜਾਣਾ, ਲੱਗ ਜਾਣਾ ਸਟicker ਲੱਗੂਗਾ, ਨਹੀਂ ਲੱਗੂਗਾ ਦੁਬਾਰਾ ਬਣਾ ਲਿਆਉਂਗੇ ਆ ਜਾਣਾ।
ਹਾਂ ਮਸ਼ੀਨ ਲਿਆਂਦੀ ਦੀ ਬਾਈ ਮੁੰਡੇ ਨੇ, ਕਹਿੰਦਾ ਪਿੰਡ 'ਚ ਖੜੀ ਤਾਂ ਪਤਾ ਨਹੀਂ ਤਾਂ ਲੱਗਦਾ, ਤਾਂ ਕਰਕੇ ਹੁਣ ਰੋਡ 'ਤੇ ਖੜਾਏ ਕਰਨੀ ਆ, ਪਤਾ ਲੱਗ ਜਾਇਆ ਕਰੂੰਗਾ। ਸਵੇਰੇ ਖੜਾ ਦੇ ਕਰਨੀ, ਸ਼ਾਮ ਨੂੰ ਲੈ ਜੇ ਕਰਨੀ। ਐਂ ਤਾਂ ਜੇ 5-4 ਦਿਨ ਖੜਾਤੀ ਭੇਤ ਪੈ ਜਾਣਾ ਲੋਕਾਂ ਦਾ।
ਹਾਂ,
ਕਹਿੰਦੇ ਆਵਾਂ ਉੱਪਰ, ਹਾਂ ਆਵਾਂ ਉੱਪਰ।
ਸਟicker ਹੀ ਨਹੀਂ ਲੋਟ ਆਉਂਦਾ ਯਾਰ।
ਆਪਾਂ ਨੇ ਕਦੇ ਲਾਇਆ ਨਹੀਂ ਨਾ, ਉਹਨਾਂ ਨੂੰ ਢੰਗ ਹੁੰਦਾ। ਲਓ ਜੀ ਬਾਈ, ਨੰਬਰ ਲਿਖ ਕੇ ਉੱਪਰ ਲਾ ਦਿੱਤਾ। ਓਕੇ ਆ ਹੁਣ।
ਹਾਂ,
ਹੁਣ ਆਪਣਾ ਸੈਂਟਰ ਲੋਕ ਲਾ ਦੇ ਇਹਨੂੰ, ਚੱਲੀਏ ਫਿਰ।
ਲਾ ਕੇ ਹੁਣ ਚੱਲੀਏ ਫਿਰ।
ਸੈਂਟਰ ਲੋਕ ਲਾ ਦੇ, ਚੱਲੀਏ।
ਜਿਹਨੇ ਆਉਣਾ ਹੋਊਗਾ ਫੋਨ ਕਰ ਲੂੰਗਾ।
ਹਾਂ ਬਾਈ, ਹਲੇ ਖੜਾ ਕੇ ਅਸੀਂ ਖੜੇ ਹੀ ਤੇ ਉਰੇ ਬੰਦਾ ਆਇਆ, ਕਹਿੰਦਾ ਬਾਈ ਖੁੰਡ ਪਟਾਉਣਾ ਪੜ ਦੋਗੇ। ਮੈਂ ਕਿਹਾ ਬਾਈ ਜੋ ਮਰਜੀ, ਧਰਤੀ ਪਟਾਉਣੀ ਹੈ, ਮਿੱਟੀ ਪਟਾਉਣੀ ਹੈ।
ਉਹ ਘਰਾਂ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਉਰੇ ਰੋਡ ਪਰ ਜਿਹਨੇ ਆਉਣਾ ਏ।
ਨਾਲੇ ਬਾਈ ਜਿਹੜਾ ਸਾਡਾ ਲੋਕਲ ਏਰੀਆ, ਜਿੱਕਣਾ ਕਿਸੇ ਨੇੜੇ ਕੰਮ ਹੈ, ਅਗਲਾ ਰੋਪੜ ਤੇ ਦੂਰ ਪੈਣੀ ਹੈ ਉਹਨੂੰ, ਉਹ ਨੇੜੇ ਤੇ ਫਿਰ ਫਾਇਦਾ ਰਹਿੰਦਾ।
ਯਾਰ ਰੋਪੜ ਦਾ ਟਾਈਮ ਪੈ ਜਾਣਾ ਆਉਣ ਦਾ, ਉਰੇ ਤੇ ਚੱਲ ਪੈਣੀ ਹੈ।
ਨਾ ਸਿੰਧੂ, ਇਹ Jatt ਚੱਲ ਵੀ ਟਾਈਮ ਸ਼ੁਰੂ ਹੈ।
ਹਾਂ, ਇੱਕ ਪਾਸੇ ਦਾ ਟਾਈਮ ਪੈਂਦਾ ਏ।
ਅੱਛਾ, ਜਾ ਉਰੇ ਤੇ ਗਈ ਹੈ, ਆਉਣ ਲੱਗੇ ਨਹੀਂ ਲੈਣਾ, ਜਾਣ ਲੱਗੇ ਨਹੀਂ ਲੈਣਾ।
ਹਾਂ, ਇੱਕ ਪਾਸੇ ਆਉਣ ਲੱਗੇ ਨਹੀਂ ਲੈਣਾ ਫਿਰ ਐਂ ਆ ਨਾ ਵੀ ਕੰਮ ਕਈ ਵਾਰ ਘੱਟ ਹੁੰਦਾ ਏ, ਫਿਰ ਇੱਕ ਪਾਸੇ ਦਾ ਟਾਈਮ ਪਾਉਣਾ ਪੈਂਦਾ ਏ।
ਚੱਲ ਚੱਲੀਏ ਫਿਰ। ਲੈ ਜੀ, ਹੁਣ ਲਾਤੀ ਅੱਡੇ 'ਚ ਪੱਕੀ, ਹੁਣ ਇੱਥੇ ਹੀ ਖੜੇ ਕਰੂਗੇ ਇਹ। ਲਓ ਜੀ ਬਾਈ, ਪ੍ਰਧਾਨ ਬਾਈ ਸ਼ਟਰਿੰਗ ਛੱਡਣ ਆਇਆ ਪਿਆ ਏ। ਪ੍ਰਧਾਨ ਜੀ, ਆਪਣੇ ਪਿੰਡ ਸ਼ਟਰਿੰਗ ਦਾ ਫਾਇਦਾ ਚੱਲਿਆ ਪਿੰਡ?
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਬਹੁਤ ਫਾਇਦਾ ਬਾਈ।
ਬਾਈ ਜਿੰਨੇ ਵੀ ਲਾਗਬਾਸ ਘਰ ਪੈਂਦੇ, ਲਪਾਈ ਹੁੰਦੀ ਆ, ਛੋਟੇ ਮੋਟੇ ਬੜੇ ਕੰਮ ਵੀ ਨੇੜੇ ਸਰੀ ਜਾਂਦਾ।
ਨੇੜੇ ਸਰੀ ਜਾਂਦਾ।
ਚੱਲਿਆ ਪਿੰਡ ਬਾਈ, ਸ਼ਟਰਿੰਗ ਪੈ ਜਾਂਦੀ ਹੈ।
ਨਾਲੇ ਇੱਕ ਹੋਰ ਹੈ, ਲੋਹੇ ਦੀ ਵੀ ਆ, ਦੂਈ ਵੀ ਆ।
ਹਾਈ। ਅੱਛਾ, ਆਹ ਜਿਹੜੀ ਸ਼ਟਰਿੰਗ ਕਰੀ ਵੀ ਤੀ ਫਟ, ਇਹ ਬਹੁਤ ਵਧੀਆ ਲੱਗੀ ਮੈਨੂੰ।
ਹਾਂ, ਉੱਪਰ ਚੱਲ 30 ਮੰਜ਼ਿਲ ਤੋਂ ਚੌਥੀ ਵਜੇ ਨਹੀਂ ਮਰਜ਼ੀ ਲੈ ਜਾ।
ਆਹ ਸ਼ਟਰਿੰਗ ਨਵੀਂ ਆਈ ਹੈ,
ਹਾਂ, ਕੋਈ ਗੱਡ ਨਹੀਂ, ਕੋਈ ਗੜੇ ਨਹੀਂ, ਕੋਈ ਬੱਲੀ ਨਹੀਂ, ਕੋਈ ਰਿਸਕ ਨਹੀਂ।
ਉੱਪਰ ਫੱਟੇ ਪਾਈ ਜਾਓ।
ਹਾਂ,
ਇਹ ਸ਼ਟਰਿੰਗ ਬਾਈ ਵਧੀਆ ਆਈ ਆ, ਦੇਖੋ ਇਹਦਾ ਸਮਾਨ ਹੈ।
ਆ ਦੇਖ, ਇਹਦੇ ਵਿੱਚ ਕੈਂਚੀਆਂ ਪੈ ਜਾਣੀਆਂ।
ਪ੍ਰਧਾਨ ਨੇ ਜੰਗਲੇ ਲਿਪੇ, ਜੰਗਲੇ ਨੇ ਉਚਾਈ ਬਹੁਤੀ, ਮੈਂ ਵੀ ਕਹਾਂ ਵੀ ਕਿਵੇਂ ਲਿਪ ਤੇ ਫੱਟੇ ਚੱਕ ਤੇ।
ਦੇਖ ਲਾ ਫਿਰ।
ਪ੍ਰਧਾਨ ਆ ਫੱਟੇ ਵੀ ਬਹੁਤ ਵੀ ਹੈ, ਮੈਂ ਕਹਿੰਦਾ 10 ਫੁੱਟ ਹੀ ਹੋਣੇ ਆ।
ਹਾਂ ਹਾਂ, 10 ਫੁੱਟੇ ਆ। ਓਕੇ ਆ।
ਹਾਂ ਦੇਖੋ ਬਾਈ, ਜਿੰਨਾ ਵੀ ਸਮਾਨ ਆ, ਹੁਣ ਦੁਕਾਨ ਵੀ ਬਾਈ ਨੇ ਬੜੀ ਪਾ ਲਈ, ਇੱਕ ਨੰਬਰ।
ਹਾਂ, ਓਕੇ ਆ।
ਹਾਂ ਛੋਟੂ, ਪੈੜ ਸੌਖੀ ਖੁੱਲ ਗਈ ਤੇ ਔਖੀ ਖੁੱਲੀ ਹੈ? ਸੌਖੀ ਖੁੱਲ ਗਈ।
ਸੋਫੇ।
ਹੂੰ।
ਲੈ ਭਰੇ ਹੀ ਪਈ ਹੈ ਬਾਈ ਸਮਾਨ ਗੱਲ, ਜਿਹਨੂੰ ਜਿਹੜੀ ਚੀਜ਼ ਚਾਹੀਦੀ ਹੈ, ਬੱਲੀ ਚਾਹੀਦੀ, ਫੱਟਾ ਚਾਹੀਦਾ ਹੈ, ਸਭ ਕੁਝ ਹਾਜ਼ਰ। ਪੌੜੀ, ਗਾਡਰ, ਬਾਕੀ ਆ ਪੈੜਾਂ ਪਈਆਂ ਛੋਟੀਆਂ ਬੜੀਆਂ ਬਾਈ, 4 ਫੁੱਟੀ, 5 ਫੁੱਟੀ, 6 ਫੁੱਟੀ, ਅਲੱਗ ਅਲੱਗ ਫੱਟੀਆਂ। HMT ਪ੍ਰਧਾਨ ਦਾ ਪੂਰਾ ਸਾਥ ਦਿੰਦਾ ਬਾਈ ਇਹ, ਛੋਟੇ ਮੋਟੇ ਕੰਮ ਬੜੇ ਕੰਮ ਸਾਰੇ ਹੀ ਕੱਢਦਾ। ਕਿਤਨੇ ਕਿਲੋ ਦਾ ਹੈ ਬਾਈ? ਹੈਗਾ 10 ਕਿਲੋ ਦਾ ਕਿ ਜ਼ਿਆਦਾ ਹੈ? 10 ਕਿਲੋ ਤੇ 10 ਤੇ ਜ਼ਿਆਦਾ ਕਹਿੰਦਾ ਫੱਟਾ। ਕਰ ਲਿਆ ਸਟਾਰਟ 3511। ਹਾਂ, ਇੰਡੀਕੇਟਰ ਚੱਲਦਾ ਏ। ਪੂਰੀ ਬੈਕ ਕਰ ਲੈਣਾ। ਨਹੀਂ ਮੁੜੂਗਾ ਨਹੀਂ, ਮੁੜਦਾ ਨਹੀਂ ਐ। ਅੱਛਾ, ਰੇੜੇ ਨੇ ਫਸ ਜਾਣਾ। ਤਾਰਾ ਸਿੰਘ ਮਿਲ ਗਿਆ ਵਾਲਾ ਕਿਤੇ। ਉਹ ਟਰਾਲਾ ਮੁੜ ਜਾਂਦਾ ਬਾਈ, ਤਾਰਾ ਸਿੰਘ ਮਿਲ ਗਿਆ ਵਾਲਾ।
ਟਰਾਲਾ ਮੁੜ ਜੂਗਾ।
ਹਾਂ, ਉਹਦੀ ਕਟਾਈ ਜ਼ਿਆਦਾ ਏ।
ਹਾਂ ਹਾਂ, ਮੁਗਰੀ ਲੰਬੀ ਆ।
ਛੋਟੂ ਚੱਕ ਕੇ ਐ ਰੱਖਦੇ ਯਾਰ ਪਿੱਛੇ ਤੇ।
ਇਹਨਾਂ ਦਾ ਪੁੱਠਾ ਵੀ ਨਾਲ ਦੀ ਨਾਲੇ ਹੋ ਜਾਣਾ।
ਪੁੱਠਾ ਵੀ ਨਾਲ ਦੀ ਨਾਲ ਹੀ ਹੋ ਜਾਣਾ। ਆਉਣ ਦੇ। ਹਾਂ, ਉਹ ਪ੍ਰਧਾਨ ਕਟਾਈ ਘਾਟਾ ਟਾਇਰ ਲੱਗਦਾ ਬਾਈ, ਸਹੀ ਗੱਲ ਆ।
ਹਾਂ ਹਾਂ,
ਲੈ, ਇਹ ਦੋਹਾਂ ਸਾਈਡ ਵਾਲੇ ਵੀ ਪਾਰ।
ਲਿਆ ਕੇ ਨੇੜੇ ਘੱਟ ਲੱਗਦਾ।
ਅੱਛਾ
ਹਾਂ, ਪਹਿਲਾਂ ਬਹੁਤ ਲੰਬਾ ਤਾ।
ਚੱਲ ਦੇਖੀ ਮੂਰੇ, ਉਹ ਇਹਦਾ ਚੱਲੀ ਜਾਣਾ ਰੋਡ।
ਇਹਨਾਂ ਟਿੱਪਰ ਆਉਂਦਾ ਬਹੁਤ ਬੜਾ, ਦੇਖਦਾ ਰਹੀ ਲੈ।
ਉਹ ਤੁਹਾਡਾ ਭਲਾ ਹੋ ਜਵੇ। ਪ੍ਰਧਾਨ ਟਿੱਪਰ ਵਾਲੇ ਇਹਨਾਂ ਕਾਹਤੇ ਖਿੱਚਦੇ ਆ?
ਇਹਨਾਂ ਨੂੰ ਕਿਹੜਾ ਡਰ ਹੈ ਕੁਛ ਭਾਂਦਾ
ਉੱਚੇ ਬੈਠੇ ਆ
ਨਾਲੇ ਮਾਲਕ ਦਾ।
ਮਾਲਕ ਦਾ।